ਜੇਕਰ ਅਸੀਂ ਗਲਤ ਹਾਂ ਤਾਂ ਸਾਨੂੰ ਡੈਥ ਪੈਨਲਟੀ ਤੱਕ ਦੇ ਦਿਓ, ਜੇਕਰ ਅਸੀਂ ਗਲਤ ਹਾਂ ਸਾਨੂੰ ਕਰੋੜਾਂ ਦਾ ਜੁਰਮਾਨਾ ਪਾਓ। ਤਾਂ ਬਾਬਾ ਜੀ ਫਿਰ ਜੁਰਮਾਨਾ ਕਿਉਂ ਨਹੀਂ ਭਰ ਰਹੇ ਤੁਸੀਂ? ਤਾਂ ਬਾਬਾ ਜੀ ਫਿਰ ਅੱਜ ਡੈਥ ਪੈਨਲਟੀ ਦੀ ਗੱਲ ਤੁਸੀਂ ਕੋਰਟ ਦੇ ਵਿੱਚ ਜਾ ਕੇ ਕਿਉਂ ਨਹੀਂ ਕੀਤੀ ਕਿ ਮੈਂ ਉਸ ਵੇਲੇ ਡੈਥ ਪੈਨਲਟੀ ਦੀ ਗੱਲ ਕਰੀ ਸੀ, ਤਾਂ ਫਿਰ ਦਿਓ ਡੈਥ ਪੈਨਲਟੀ? ਤੇ ਫਿਰ ਅੱਜ ਜਾ ਕੇ ਮੁਆਫੀਆਂ ਤੁਸੀਂ ਕਿਉਂ ਮੰਗ ਰਹੇ ਹੋ ਕਿ ਤੁਸੀਂ ਗਲਤ ਹੋ? ਮੈਡੀਸਨ ਨੂੰ ਭੰਡਦੇ ਹੋ, ਆਪਣੀ ਮੈਡੀਸਨ ਦਾ ਜਿਹੜਾ ਕਹਿੰਦੇ ਹੋ ਭਾਈ ਸਾਡੀ ਮੈਡੀਸਨ ਜੜੋਂ ਖਤਮ ਕਰ ਸਕਦੀ ਹੈ, ਸਾਡੀ ਮੈਡੀਸਨ ਕਰੋਨਾ ਦੇ ਲਈ ਜਿਹੜੀ ਹੈ ਕਿ ਠੀਕ ਕਰ ਸਕਦੀ ਹੈ। ਜਿਨ੍ਹਾਂ ਨੇ ਤੁਹਾਡੇ ਇਸ਼ਤਿਹਾਰ ਤੇ ਦਵਾਈਆਂ ਖਰੀਦੀਆਂ, ਕੋਵਿਡ ਨੂੰ ਭਾਈ ਬਾਬਾ ਰਾਮਦੇਵ ਕਹਿ ਰਿਹਾ ਤਾਂ ਸੱਚ ਹੀ ਕਹਿ ਰਿਹਾ ਹੋਣਾ, ਅੱਖਾਂ ਮੀਚ ਕੇ ਬਾਬਾ ਰਾਮਦੇਵ ਦੇਵ ਦੇ ਉੱਪਰ ਵਿਸ਼ਵਾਸ ਕਰਿਆ ਤੇ ਤੇ ਅੱਜ ਤੇ ਅੱਜ ਬਾਬਾ ਰਾਮਦੇਵ ਜਿਹੜੇ ਨੇ ਉਹ ਮਾਫੀ ਮੰਗ ਰਹੇ ਨੇ।
ਅੱਛਾ, ਹੁਣ ਇਹਦਾ ਕੋਈ
ਹੁਣ ਫਿਰ ਕੀ ਯਕੀਨ ਕਿਸ ਚੀਜ਼ ਤੇ ਕੀਤਾ ਜਾਵੇ? ਬਾਬਾ ਰਾਮਦੇਵ ਆਪਨੇ ਤਬ ਝੂਠ ਕਿਉਂ ਬੋਲਾ? ਦਵਾਈਆਂ ਵੇਚੀਆਂ ਕਿ ਕਿਉਂਕਿ ਬੜੀਆਂ ਵਿਕੀਆਂ ਹੋਣਗੀਆਂ, ਸ਼ਾਇਦ ਬਾਬਾ ਰਾਮਦੇਵ ਨੇ ਨਹੀਂ ਸੋਚਿਆ ਹੋਣਾ ਸੈਂਟਰ ਸਰਕਾਰ ਮੇਰੇ ਨਾਲ ਖੜੀ ਹੈ ਤੇ ਮੈਨੂੰ ਕਿਹੜਾ ਹੱਥ ਪਾ ਜਾਊਗਾ, ਪਰ ਇਹ ਨਹੀਂ ਪਤਾ ਕਿ ਕਾਨੂੰਨ ਸਭ ਤੋਂ ਉੱਚਾ ਹੁੰਦਾ ਆ।
ਪੈਸਾ ਕਮਾਇਆ ਨਾਲ। ਹੂੰ
ਸੁਪਰੀਮ ਕੋਰਟ ਦੇ ਵਿੱਚ ਆ ਕੇ ਮੁਆਫੀ ਮੰਗਣੀ ਪਈ ਆ, ਜਿਸ ਚੀਜ਼ ਦਾ ਕਦੇ ਉਹ ਦਾਅਵਾ ਕਰਦੇ ਸੀ, ਅੱਜ ਕਹਿਣਾ ਪਿਆ ਕਿ ਭਾਈ ਸਾਥੋਂ ਜਿਹੜੀ ਆ ਉਹ ਗਲਤੀ ਜਿਹੜੀ ਆ ਉਹ ਹੋਈ ਆ। ਬਾਬਾ ਰਾਮਦੇਵ ਇਸ ਚੀਜ਼ ਨੂੰ ਪ੍ਰਚਾਰ ਰਹੇ ਸੀ ਜਾਂ ਉਹਨਾਂ ਦੀ ਕੰਪਨੀ ਇਸ ਚੀਜ਼ ਨੂੰ ਪ੍ਰਚਾਰ ਰਹੀ ਸੀ ਕਿ ਭਾਈ ਕੋਵਿਡ ਨੂੰ ਸਾਡੀ ਮੈਡੀਸਨ ਖਤਮ ਕਰ ਸਕਦੀ ਹੈ, ਹੋਰ ਕੋਈ ਮੈਡੀਸਨ ਕੋਵਿਡ ਨੂੰ ਜਿਹੜਾ ਖਤਮ ਨਹੀਂ ਕਰ ਸਕਦੀ, ਤਾਂ ਉਸ ਵੇਲੇ ਜਿਹੜੀ ਕੇਂਦਰ ਸਰਕਾਰ ਆ, ਸੈਂਟਰ ਆ, ਤਾਂ ਸੈਂਟਰ ਨੇ ਚੁੱਪੀ ਕਿਉਂ ਵੱਟੀ ਹੋਈ ਸੀ? ਤਾਂ ਸੈਂਟਰ ਚੁੱਪ-ਚਾਪ ਜਿਹੜੀ ਆ ਕਿਉਂ ਸੀ?
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ R M B television ਦੇ ਨਾਲ। ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ ਗੱਲ ਪਤੇ ਦੀ ਤੁਹਾਡੇ ਨਾਲ ਤੁਹਾਡੇ ਲਈ। ਅੱਜ ਅਸੀਂ ਗੱਲਬਾਤ ਕਰਾਂਗੇ ਬਾਬਾ ਰਾਮਦੇਵ ਜੀ, ਜੋ ਕਈ ਵਾਰ ਚਰਚਾ 'ਚ ਰਹੇ ਨੇ ਆਪਣੇ ਗੱਲਾਂ ਦੇ ਲਈ, ਕਾਰਨਾਂ ਦੇ ਲਈ, ਤੇ ਅੱਜ ਸੁਪਰੀਮ ਕੋਰਟ ਤੋਂ ਉਹਨਾਂ ਨੇ ਮਾਫੀ ਮੰਗੀ ਹੈ। ਕੀ ਆ ਮਾਮਲਾ, ਇਹਦੇ ਬਾਰੇ ਅਸੀਂ ਚਰਚਾ ਕਰਾਂਗੇ ਮੇਰੇ ਸਹਿਯੋਗੀ jass grewal. ਜਸ ਜੀ, ਕੀ ਹੈਗਾ ਮਾਮਲਾ, ਬਾਬਾ ਰਾਮਦੇਵ ਨੇ ਜਿਹੜੀ ਮਾਫੀ ਮੰਗੀ ਹੈ?
ਸਭ ਤੋਂ ਪਹਿਲਾਂ ਮਾਮਲੇ ਤੋਂ ਮਾਮਲੇ ਦੀ ਜੇਕਰ ਆਪਾਂ ਤਹਿ ਦੇ ਵਿੱਚ ਜਾਈਏ ਤਾਂ ਕੋਵਿਡ ਪੀਰੀਅਡ ਮੈਨੂੰ ਲੱਗਦਾ ਸਭ ਨੂੰ ਯਾਦ ਆ, ਕਰੋਨਾ ਦਾ ਪੀਰੀਅਡ।
ਹੂੰ
ਕਰੋਨਾ ਦੇ ਪੀਰੀਅਡ ਦੇ ਵਿੱਚ ਚੋਂ ਇੱਕੋ ਹਾਹਾਕਾਰ ਮੱਚੀ ਹੋਈ ਸੀ ਕਿ ਜੇਕਰ ਇਹ ਬਿਮਾਰੀ ਕਿਸੇ ਨੂੰ ਲੱਗ ਗਈ ਤਾਂ ਯਾਰ, ਕਿਉਂਕਿ ਉਸ ਵੇਲੇ ਕੋਵਿਡ ਇਕੁਅਲ ਟੂ ਡੈਥ ਇੱਥੋਂ ਤੱਕ ਲੋਕ ਮੰਨੀ ਬੈਠੇ ਸੀ ਕਿ ਜੇਕਰ ਕਿਸੇ ਨੂੰ ਕੋਵਿਡ ਹੋ ਗਿਆ ਉਹ ਯਾਰ ਬਾਅਦ ਦੇ ਵਿੱਚ ਵਾਪਸ ਆਊਗਾ ਜਾਂ ਨਹੀਂ ਆਊਗਾ, ਹਸਪੀਟਲ ਗਿਆ ਹਸਪੀਟਲ ਤੋਂ ਬਾਅਦ ਵਾਪਸ ਆਊ ਜਾਂ ਨਹੀਂ ਆਊ, ਉਦੋਂ ਇਹ ਚੀਜ਼ ਮੱਚੀ ਹੋਈ ਸੀ।
ਹੂੰ
ਤਾਂ ਉਸੇ ਦੌਰਾਨ ਜੇਕਰ ਤੁਹਾਨੂੰ ਯਾਦ ਹੋਵੇ ਤਾਂ ਬਾਬਾ ਰਾਮਦੇਵ ਹੋਰਾਂ ਦੀ ਜਿਹੜੀ ਕੰਪਨੀ ਆ ਪਤੰਜਲੀ, ਜਿਹਦੇ ਬਾਲ ਕ੍ਰਿਸ਼ਨ ਆਚਾਰੀਆ ਜਿਹਦੇ ਐਮ ਡੀ ਨੇ, ਉਹਨਾਂ ਦੇ ਵੱਲੋਂ ਇੱਕ ਚੀਜ਼ ਪ੍ਰਚਾਰੀ ਗਈ ਕਿ ਐਲੋਪੈਥੀ ਦਵਾਈਆਂ ਕੋਵਿਡ ਨੂੰ ਠੀਕ ਨਹੀਂ ਕਰਦੀਆਂ, ਸਾਡੀ ਇੱਕ ਮੈਡੀਸਿਨ ਆ ਕੋਰੋਨਿਲ।
ਹੂੰ
ਇਹ ਕੋਰੋਨਿਲ ਸੀ, ਇੱਕ ਮੈਡੀਸਨ ਹੋਰ ਸੀ, ਉਹ ਉਹਦਾ ਪ੍ਰਚਾਰ ਇਸ ਕਦਰ ਕੀਤਾ ਗਿਆ ਕਿ ਦਸ ਤੋਂ ਪੰਦਰਾਂ ਦਿਨ ਦਾ ਸ਼ਾਇਦ ਇੱਕ ਵਿਗਿਆਪਨ ਸੀ ਉਹਦੇ ਵਿੱਚ ਸੀ, ਇਸ਼ਤਿਹਾਰ ਸੀ ਕਿ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਇਹ ਮੈਡੀਸਨ ਜਿਹੜੀ ਆ ਕੋਵਿਡ ਦੀ ਕੋਵਿਡ ਨੂੰ ਜੜੋਂ ਜਿਹੜੀ ਖਤਮ ਕਰੂਗੀ, ਵੀ ਕੋਵਿਡ ਪੂਰਨ ਰੂਪ ਦੇ ਵਿੱਚ ਸਹੀ ਹੋ ਜਾਊਗਾ।
ਹੂੰ
ਇਹ ਪ੍ਰਚਾਰ ਉਸ ਵੇਲੇ ਜਿਹੜਾ ਹੈਗਾ ਕੀਤਾ ਗਿਆ। ਅਸਲ ਦੇ ਵਿੱਚ ਜੇਕਰ ਬ- ਗੱਲ ਕਰੀਏ ਤਾਂ ਤੁਸੀਂ ਸ਼ਾਇਦ ਦੇਖਿਆ ਨਹੀਂ ਹੋਣਾ ਕਿ ਕਿਸੇ ਵੀ ਮੈਡੀਸਨ ਦੀ ਖੁੱਲ੍ਹੇਆਮ ਇਸ਼ਤਿ ਇਸ਼ਤਿਹਾਰਬਾਜ਼ੀ ਜਾਂ ਕਿਸੇ ਵੀ ਮੈਡੀਸਨ ਦਾ ਖੁੱਲ੍ਹੇਆਮ ਵਿਗਿਆਪਨ ਇਹ ਆਪਾਂ ਕਰ ਨਹੀਂ ਸਕਦੇ, ਕਿਉਂਕਿ ਕੁਝ ਮੈਡੀਸਨ ਹੁੰਦੀਆਂ ਨੇ ਜਿਹੜੀਆਂ ਓ ਟੀ ਸੀ ਕੈਟੇਗਰੀ ਦੇ ਵਿੱਚ ਆਉਂਦੀਆਂ ਨੇ, ਜਿਹਨਾਂ ਦਾ ਆਪਾਂ ਵਿਗਿਆਪਨ ਕਰ ਸਕਦੇ ਹਾਂ।
ਹੂੰ ਹੂੰ
ਜਿਸ ਤਰ੍ਹਾਂ ਦਾ ਤੁਸੀਂ ਆਇਓਡੈਕਸ ਦਾ ਵਿਗਿਆਪਨ ਦੇਖਿਆ ਹੋਣਾ, ਹੋਰ ਇੱਕ ਦੋ ਚਾਰ ਮੈਡੀਸਨ ਜਿਹੜੀਆਂ ਉਹਨਾਂ ਦਾ ਵਿਗਿਆਪਨ ਕਰ ਸਕਦੇ, ਪਰ ਬਹੁਤੀਆਂ ਮੈਡੀਸਨ ਇੱਦਾਂ ਦੀਆਂ ਨੇ ਜਿਨ੍ਹਾਂ ਦਾ ਅਸੀਂ ਵਿਗਿਆਪਨ ਨਹੀਂ ਕਰ ਸਕਦੇ।
ਹੂੰ ਹੂੰ ਜੀ
ਤਾਂ ਹੀ ਤੁਸੀਂ ਦੇਖਿਆ ਹੋਣਾ ਜੇਕਰ ਕਈ ਹਸਪੀਟਲ ਦੇ ਵਿੱਚ ਜਿਹੜੇ ਵਿਗਿਆਪਨ ਹੁੰਦੇ ਆ, ਜਿਵੇਂ ਗੋਡੇ ਬਦਲਾਓ, ਇੱਦਾਂ ਕਰੋ, ਉਹ ਵੱਖੋ ਵੱਖ ਢੰਗ ਦੇ ਨਾਲ, ਵੱਖੋ ਵੱਖ ਤਰੀਕੇ ਦੇ ਨਾਲ ਵਿਗਿਆਪਨ ਹੁੰਦੇ ਆ।
ਹੂੰ
ਪਰ ਇਹ ਖੁੱਲ੍ਹੇਆਮ ਵਿਗਿਆਪਨ ਜਦੋਂ ਇਸ ਚੀਜ਼ ਦਾ ਕੀਤਾ ਗਿਆ ਤਾਂ I M A ਵੱਲੋਂ, ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਵੱਲੋਂ ਇਸ ਤੇ ਨੋਟਿਸ ਲਿਆ ਗਿਆ। ਤਾਂ ਇੱਕ ਪਟੀਸ਼ਨ I M A ਦੇ ਵੱਲੋਂ ਜਿਹੜੀ ਪਾਈ ਗਈ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਵੱਲੋਂ, ਕਿਉਂਕਿ ਉਹਨਾਂ ਵੇਲਿਆਂ ਦੇ ਵਿੱਚ ਕੀ ਸੀ ਨਾ ਕਿ ਇਹਨਾਂ ਦੇ ਵੱਲੋਂ ਸਿੱਧਮ ਸਿੱਧੇ ਤੌਰ ਤੇ ਭੰਡਿਆ ਗਿਆ ਸੀ ਕਿ ਜਿਹੜੀਆਂ ਐਲੋਪੈਥੀ ਦਵਾਈਆਂ ਨੇ ਉਹ ਕੋਵਿਡ ਨੂੰ ਠੀਕ ਨਹੀਂ ਕਰਦੀਆਂ, ਸਾਡੀ ਮੈਡੀਸਨ ਠੀਕ ਕਰਦੀ ਆ।
ਹੂੰ
ਤਾਂ ਉਹ ਕਹਿੰਦੇ ਨੇ ਕਿ ਦੋ ਐਕਟ ਦੀ ਇਹਨਾਂ ਦੇ ਵੱਲੋਂ ਉਲੰਘਣਾ ਕੀਤੀ ਗਈ ਆ, Drug and Magic Remedies Remedies Act ਉੱਨੀ ਸੌ ਚੁਰੰਜਾ ਦੀ ਉਲੰਘਣਾ ਇਹਨਾਂ ਦੇ ਵੱਲੋਂ ਕੀਤੀ ਹੈ, ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਦੋ ਹਜ਼ਾਰ ਉੱਨੀ ਦੀ ਉਲੰਘਣਾ ਇਹਨਾਂ ਦੇ ਵੱਲੋਂ ਜਿਹੜੀ ਕੀਤੀ ਗਈ ਹੈ, ਜਿਸ ਦੇ ਤਹਿਤ ਜਦੋਂ ਕਾਰਵਾਈ ਜਿਹੜੀ ਆ ਹੁੰਦੀ ਆ, ਜਦੋਂ ਅੱਗੇ ਇਹ ਪਟੀਸ਼ਨ ਤੇ ਜਿਹੜਾ ਹੈਗਾ ਕੰਮ ਕੰਮ ਹੁੰਦਾ ਤਾਂ ਉਹਦੇ ਵਿੱਚ ਸੁਣਵਾਈ ਜਿਹੜੀ ਹੁੰਦੀ ਹੈ, ਉਹ ਸੁਣਵਾਈ ਦੇ ਵਿੱਚ ਇਹ ਤੱਕ ਕਿਹਾ ਜਾਂਦਾ ਕਿ ਭਾਈ ਤੁਹਾਨੂੰ ਇਹ ਵਿਗਿਆਪਨ ਜਿਹੜਾ ਉਹ ਰੋਕਣਾ ਪਊਗਾ, ਤੁਸੀਂ ਇਹ ਵਿਗਿਆਪਨ ਜਿਹੜਾ ਨਹੀਂ ਕਰ ਸਕਦੇ। ਹੁਣ ਇੱਕ ਚੀਜ਼ ਦੇਖੋ, ਤਕਰੀਬਨ ਵੀਹ ਨਵੰਬਰ ਦਾ ਸਮਾਂ ਹੁੰਦਾ, ਵੀਹ ਨਵੰਬਰ ਨੂੰ ਸ਼ਾਇਦ ਵੀਹ, ਜੇ ਮੈਂ ਗਲਤ ਨਹੀਂ ਆ, ਵੀਹ ਨਵੰਬਰ ਜਾਂ ਉੱਨੀ ਨਵੰਬਰ ਨੂੰ ਜਿਹੜਾ ਹੈਗਾ ਇਹ ਹੁਕਮ ਜਾਰੀ ਹੁੰਦੇ ਆ ਕਿ ਭਾਈ ਤੁਸੀਂ ਜਿਹੜਾ ਵਿਗਿਆਪਨ ਆ ਉਹ ਨਹੀਂ ਕਰ ਸਕਦੇ। ਪਰ ਇੱਕੀ ਨਵੰਬਰ ਨੂੰ ਬਾਬਾ ਰਾਮਦੇਵ ਜਿਹੜੇ ਨੇ ਇੱਕ ਪ੍ਰੈਸ ਕਾਨਫਰੰਸ ਕਰਦੇ ਨੇ। ਉਹ ਪ੍ਰੈਸ ਕਾਨਫਰੰਸ ਦੇ ਵਿੱਚ ਬਾਬਾ ਰਾਮਦੇਵ ਖੁਦ ਹੁੰਦੇ ਨੇ, ਇੱਕ ਸ਼ਾਇਦ ਉਹਨਾਂ ਦੇ ਐਡਵੋਕੇਟ ਜਿਹੜੇ ਆ ਉਹ ਨਾਲ ਹੁੰਦੇ ਨੇ, ਤੇ ਨਾਲ ਹੀ ਬਾਲਕ੍ਰਿਸ਼ਨ ਆਚਾਰੀਆ ਜਿਹੜੇ ਨੇ ਐਮ ਡੀ ਨੇ ਪਤੰਜਲੀ ਦੇ, ਉਹ ਵੀ ਨਾਲ ਹੁੰਦੇ ਨੇ। ਉਹ ਉਸ ਸਮੇਂ ਦੇ ਵਿੱਚ ਬਾਬਾ ਰਾਮਦੇਵ ਦੇ ਵੱਲੋਂ ਇੱਕ ਗੱਲ ਕਹੀ ਜਾਂਦੀ ਹੈ ਕਿ ਜੇਕਰ ਅਸੀਂ ਗਲਤ ਹਾਂ, ਜੇਕਰ ਸਾਡੇ ਦਾਅਵੇ ਗਲਤ ਨੇ, ਤਾਂ ਸਾਨੂੰ ਕਰੋੜਾਂ ਨਹੀਂ, ਲੱਖਾਂ ਨਹੀਂ, ਕਰੋੜਾਂ ਦਾ ਤੁਸੀਂ ਮੁਆਵਜ਼ਾ ਜਿਹੜਾ ਹੈਗਾ ਉਹ ਜੁਰਮਾਨਾ ਕਰ ਸਕਦੇ ਹੋ, ਤੇ ਜੇਕਰ ਅਸੀਂ ਗਲਤ ਤਾਂ ਸਾਨੂੰ ਡੈਥ ਪੈਨਲਟੀ ਤੱਕ ਕਰ ਸਕਦੇ ਹੋ।
ਜੁਰਮਾਨਾ। ਹੂੰ
ਮਤਲਬ ਐਡੀਆਂ ਵੱਡੀਆਂ ਗੱਲਾਂ ਪਬਲਿਕਲੀ ਉਸ ਵੇਲੇ ਕਹੀਆਂ ਜਾਂਦੀਆਂ ਨੇ।
ਹੂੰ ਹੂੰ
ਤਾਂ ਕੋਰਟ ਨੇ ਉਸ ਦੇ ਉੱਪਰ ਵੀ ਸਖਤ ਐਕਸ਼ਨ ਲਿਆ। ਕੋਰਟ ਉਸ ਤੇ ਵੀ ਨਾਰਾਜ਼ ਹੋਈ, ਕਿਉਂ ਕੋਰਟ ਕਹਿੰਦੀ ਕਿ ਇੱਕ ਪਾਸੇ ਤੁਸੀਂ ਅਸੀਂ ਤੁਹਾਨੂੰ ਹੁਕਮ ਲਾਉਣੇ ਆ ਕਿ ਇਸ ਦੇ ਵਿਗਿਆਪਨ ਜਿਹੜੇ ਆ ਭਾਈ ਉਹ ਤੁਸੀਂ ਨਹੀਂ ਕਰ ਸਕਦੇ, ਇਸ ਦਾ ਇਸ ਦੀ ਇਸ਼ਤਿਹਾਰਬਾਜ਼ੀ ਜਿਹੜੀ ਉਹ ਤੁਸੀਂ ਨਹੀਂ ਕਰ ਸਕਦੇ, ਪਰ ਦੂਸਰੇ ਪਾਸੇ ਜਿਹੜਾ ਹੈਗਾ ਤੁਸੀਂ ਅਗਲੇ ਹੀ ਦਿਨ ਜਾ ਕੇ ਪਬਲਿਕ ਦੇ ਵਿੱਚ ਪਬਲਿਕਲੀ ਹੋਰ ਪ੍ਰਚਾਰ ਦਿਓ, ਪਬਲਿਕਲੀ ਤੁਸੀਂ ਆਪਣੇ ਆਪ ਨੂੰ ਸਹੀ ਆਖਦੇ ਹੋ। ਸਭ ਤੋਂ ਪਹਿਲੀ ਗੱਲ, ਤੁਸੀਂ ਜਿਹੜੇ ਦੋ ਐਕਟ ਨੇ ਉਹਨਾਂ ਦੀ ਉਲੰਘਣਾ ਸਿੱਧਮ ਸਿੱਧੇ ਤਰੀਕੇ ਦੇ ਨਾਲ ਕਰ ਰਹੇ ਹੋ, ਕਿਉਂਕਿ ਜਦੋਂ ਕਾਨੂੰਨ ਇਸ ਚੀਜ਼ ਦੀ ਜਿਹੜਾ ਹੈਗਾ ਉਹ ਇਜਾਜ਼ਤ ਨਹੀਂ ਦਿੰਦਾ ਕਿ ਤੁਸੀਂ ਇਸ ਤਰ੍ਹਾਂ ਦੇ ਨਾਲ ਪ੍ਰਚਾਰ ਕਰੋ, ਇਸ ਤਰ੍ਹਾਂ ਦੇ ਨਾਲ ਇੱਕ ਮੈਡੀਸਨ ਨੂੰ ਭੰਡਦੇ ਹੋ, ਆਪਣੀ ਮੈਡੀਸਨ ਦਾ ਜਿਹੜਾ ਕਹਿੰਦੇ ਹੋ ਭਾਈ ਸਾਡੀ ਮੈਡੀਸਨ ਜੜੋਂ ਖਤਮ ਕਰ ਸਕਦੀ ਹੈ, ਸਾਡੀ ਮੈਡੀਸਨ ਕਰੋਨਾ ਦੇ ਲਈ ਜਿਹੜੀ ਹੈ ਕਿ ਠੀਕ ਕਰ ਸਕਦੀ ਹੈ।
ਹੂੰ
ਤੁਹਾਨੂੰ ਜਿਹੜੇ ਹੁਕਮ ਹੁੰਦੇ ਨੇ ਉਹਨਾਂ ਹੁਕਮਾਂ ਦੀ ਤੁਸੀਂ ਜਿਹੜੀ ਉਲੰਘਣਾ ਕਰ ਸਕਦੇ ਹੋ। ਤਾਂ ਉਹਨਾਂ ਹੁਕਮਾਂ ਦੇ ਤਹਿਤ ਬਾਬਾ ਰਾਮਦੇਵ ਨੂੰ ਜਿਹੜਾ ਹੈਗਾ ਆ ਉਹ ਕੋਰਟ ਦੇ ਵਿੱਚ ਖੁਦ ਪੇਸ਼ ਹੋਣ ਦੇ ਲਈ ਕਿਹਾ ਗਿਆ, ਬਾਬਾ ਰਾਮਦੇਵ ਤੇ ਨਾਲ ਹੀ ਆਚਾਰੀਆ ਬਾਲਕ੍ਰਿਸ਼ਨ ਹੋਰਾਂ ਨੂੰ ਜਿਹੜੇ ਐਮ ਡੀ ਨੇ ਪਤੰਜਲੀ ਤੇ।
ਹੂੰ ਹੂੰ।
ਤਾਂ ਉਹਨਾਂ ਦੇ ਵੱਲੋਂ ਮੁਆਫੀ ਜਿਹੜੀ ਆ ਬਾਬਾ ਰਾਮਦੇਵ ਦੇ ਵੱਲੋਂ ਉੱਥੇ ਮੁਆਫੀ ਜਿਹੜੀ ਉਹ ਮੰਗੀ ਗਈ ਆ।
ਅੱਛਾ ਬਈ, ਇਹਨੂੰ ਜਿਹੜਾ ਕੇਂਦਰ ਸਰਕਾਰ ਉਸ ਸਮੇਂ ਜਿਵੇਂ ਗੰਭੀਰ ਸਮੱਸਿਆ ਸੀਗੀ ਕਰੋਨਾ ਦੀ, ਤੇ ਕੇਂਦਰ ਸਰਕਾਰ ਜਾਂ ਹੋਰ ਸਰਕਾਰਾਂ ਨੇ ਵੀ ਜਾਂ ਸਿਆਸੀ ਪਾਰਟੀਆਂ ਨੇ ਕਿਉਂ ਚੁੱਪੀ ਵੱਟੀ ਵੀ ਇੱਕ ਬੰਦਾ ਸ਼ਰੇਆਮ ਇਸ ਤਰ੍ਹਾਂ ਕਰ ਰਿਹਾ ਹੈ ਤਾਂ ਇਲਾਜ ਲਈ ਕਹਿ ਰਿਹਾ?
ਇੱਕ ਗੱਲ ਤਾਂ ਸਪਸ਼ਟ ਤੌਰ ਤੇ ਸੁਰਿੰਦਰ ਇਹ ਆ ਕਿ ਕੇਂਦਰ ਸਰਕਾਰ ਕਿ ਜਿਹੜੀ ਹੈਗੀ ਆ ਬਾਬਾ ਰਾਮਦੇਵ ਦੀ ਪਿੱਠ ਦੇ ਉੱਪਰ ਖੜੀ ਹੈ, ਇਹਦਾ ਤਾਂ ਕੋਈ ਸ਼ੱਕ ਹੀ ਨਹੀਂ, ਕਿਉਂਕਿ ਪਿਛਲੇ ਦਿਨਾਂ ਤੋਂ ਬਾਬਾ ਰਾਮਦੇਵ ਹੋਰਾਂ ਦੀਆਂ ਤੁਸੀਂ ਤਸਵੀਰਾਂ ਜਿਹੜੀਆਂ ਉਹ ਦੇਖ ਲਵੋ, ਵੱਖੋ ਵੱਖ ਜਿਹੜਾ ਹੈਗਾ ਤੁਸੀਂ ਕੋਈ ਤਸਵੀਰਾਂ ਵੀਡੀਓ ਜਿਹੜੀਆਂ ਦੇਖ ਸਕਦੇ ਹੋ, ਤਾਂ ਸਪਸ਼ਟ ਤੌਰ ਤੇ ਇੱਕ ਚੀਜ਼ ਤਾਂ ਤੈਅ ਹੁੰਦੀ ਹੈ ਕਿ ਸਾਬਤ ਹੁੰਦੀ ਹੈ ਕਿ ਬਾਬਾ ਰਾਮਦੇਵ ਦੀ ਪਿੱਠ ਦੇ ਉੱਪਰ ਜਿਹੜੀ ਕੇਂਦਰ ਸਰਕਾਰ ਖੜੀ ਹੈ। ਤੇ ਸੁਪਰੀਮ ਕੋਰਟ ਨੇ ਵੀ ਇਸ ਦੇ ਉੱਪਰ ਸਖਤ ਫੈਸਲਾ, ਸੌਰੀ, ਇਸ ਦੇ ਉੱਪਰ ਸਖਤ ਜਿਹੜੀ ਹੈਗਾ ਨਿਖੇਧੀ ਇਸ ਚੀਜ਼ ਦੀ ਕੀਤੀ ਹੈ ਕਿ ਜਿਸ ਵੇਲੇ ਬਾਬਾ ਰਾਮਦੇਵ ਇਸ ਚੀਜ਼ ਨੂੰ ਪ੍ਰਚਾਰ ਰਹੇ ਸੀ ਜਾਂ ਉਹਨਾਂ ਦੀ ਕੰਪਨੀ ਇਸ ਚੀਜ਼ ਨੂੰ ਪ੍ਰਚਾਰ ਰਹੀ ਸੀ ਕਿ ਭਾਈ ਕੋਵਿਡ ਨੂੰ ਸਾਡੀ ਮੈਡੀਸਨ ਖਤਮ ਕਰ ਸਕਦੀ ਹੈ, ਹੋਰ ਕੋਈ ਮੈਡੀਸਨ ਕੋਵਿਡ ਨੂੰ ਜਿਹੜਾ ਖਤਮ ਨਹੀਂ ਕਰ ਸਕਦੀ, ਤਾਂ ਉਸ ਵੇਲੇ ਜਿਹੜੀ ਕੇਂਦਰ ਸਰਕਾਰ ਆ, ਸੈਂਟਰ ਆ, ਤਾਂ ਸੈਂਟਰ ਨੇ ਚੁੱਪੀ ਕਿਉਂ ਵੱਟੀ ਹੋਈ ਸੀ?
ਹੂੰ
ਤਾਂ ਸੈਂਟਰ ਚੁੱਪ-ਚਾਪ ਜਿਹੜੀ ਆ ਕਿਉਂ ਸੀ? ਇਹ ਵੀ ਸੁਪਰੀਮ ਕੋਰਟ ਦੇ ਵੱਲੋਂ ਜਿਹੜਾ ਹੈਗਾ ਉਹ ਕਿਹਾ ਗਿਆ ਕਿ ਭਾਈ ਤੁਸੀਂ ਉਸ ਵੇਲੇ ਕਿਉਂ ਚੁੱਪ ਸੀ ਜਦੋਂ ਸਿੱਧੇ ਤੌਰ ਤੇ ਸਪਸ਼ਟ ਤੌਰ ਤੇ ਬਾਬਾ ਰਾਮਦੇਵ ਦੇ ਵੱਲੋਂ ਇਹ ਚੀਜ਼ਾਂ ਕਹੀਆਂ ਜਾ ਰਹੀਆਂ ਸੀ?
ਹੂੰ ਹੂੰ
ਤਾਂ ਇਹ ਇਹ ਤਾਂ ਜਿਵੇਂ ਤੁਸੀਂ ਵੀ ਸਵਾਲ ਕੀਤਾ, ਇਹ ਤਾਂ ਸਪਸ਼ਟ ਆ ਕਿ ਕਿਤੇ ਨਾ ਕਿਤੇ ਹੱਥ, ਕਿਤੇ ਨਾ ਕਿਤੇ ਥਾਪੜਾ ਸੈਂਟਰ ਸਰਕਾਰ ਦਾ, ਕੇਂਦਰ ਸਰਕਾਰ ਦਾ ਜਿਹੜਾ ਉਹ ਬਾਬਾ ਰਾਮਦੇਵ ਦੇ ਉੱਪਰ ਰਹੀ ਆ, ਜਿਸ ਦੇ ਕਰਕੇ ਉਹਨਾਂ ਵੇਲਿਆਂ ਦੇ ਵਿੱਚ ਚੁੱਪੀ ਵੱਟੀ ਅਤੇ ਸੁਪਰੀਮ ਕੋਰਟ ਨੇ ਵੀ ਅੱਜ ਜਿਹੜਾ ਕਹਿ ਦਿੱਤਾ। ਤਾਂ ਹੁਣ ਗੱਲ ਮੇਨ ਜਿਹੜਾ ਉਹ ਇੱਥੇ ਆਉਂਦਾ ਹੈ ਕਿ ਇੱਕ ਦਵਾਈ ਦੀ ਗੱਲ ਨਹੀਂ ਹੈ, ਕਿਉਂਕਿ ਉਦੋਂ ਲੋਕਾਂ ਨੇ ਵੀ ਮੈਨੂੰ ਲੱਗਦਾ ਵੀ ਸ਼ਾਇਦ ਅੱਖਾਂ ਮੀਚ ਕੇ ਵਿਸ਼ਵਾਸ ਕਰ ਲਿਆ ਹੋਣਾ, ਕਿਉਂਕਿ ਹੋਰ ਵੀ ਕਈ ਤਰ੍ਹਾਂ ਦੀਆਂ ਬਾਬਾ ਰਾਮਦੇਵ ਹੋਰਾਂ ਦੀਆਂ ਮੈਡੀਸਨ ਜਾਂ ਹੋਰ ਵੀ ਕਈ ਤਰ੍ਹਾਂ ਦੇ ਪ੍ਰੋਡਕਟ ਜਿਹੜੇ ਨੇ ਨਾ ਬਹੁਤੇ ਘਰਾਂ ਦੇ ਵਿੱਚ ਵੀ ਬਹੁਤੇ ਲੋਕ ਵਰਤ ਲੈਂਦੇ ਨੇ, ਸਟੋਰ ਵੀ ਖੁੱਲ੍ਹੇ ਹੋਏ ਨੇ, ਲੋਕ ਨਹੀਂ ਯਾਰ ਇਹ ਤਾਂ ਬਾਬੇ ਦੀ ਦਵਾਈ ਆ, ਇਹ ਤਾਂ ਸਹੀ ਹੋਊਗੀ, ਇਹ ਤਾਂ ਚੰਗੀ ਹੋਊਗੀ।
ਸਟੋਰ ਵੀ ਖੁੱਲ੍ਹੇ ਹੋਏ ਆ। ਹੂੰ ਹੂੰ
ਤਾਂ ਇੱਕ ਪਾਸੇ ਦਾਅਵਾ ਪਹਿਲਾਂ ਬਾਬਾ ਰਾਮਦੇਵ ਖੁਦ ਕਰਦੇ ਨੇ ਤੇ ਦੂਸਰੇ ਪਾਸੇ ਜਿਹੜੇ ਉਹ ਮੁਆਫੀ ਖੁਦ ਮੰਗਦੇ ਨੇ। ਅੱਜ ਹੁਣ ਜਦੋਂ ਸੁਪਰੀਮ ਕੋਰਟ ਦੇ ਵਿੱਚੋਂ ਬਾਹਰ ਬਾਬਾ ਰਾਮਦੇਵ ਹੋਰੀਂ ਆ ਰਹੇ ਸੀ ਤੇ ਇੱਕ ਪੱਤਰਕਾਰ ਨੇ ਸਵਾਲ ਵੀ ਜ਼ਰੂਰ ਪੁੱਛਿਆ। ਇੱਕ ਪੱਤਰਕਾਰ ਨੇ ਸਵਾਲ, ਹਾਲਾਂਕਿ ਜਦੋਂ ਇੱਕ ਉੱਚ ਅਹੁਦੇ ਤੇ ਹੋਵੇ, ਮਤਲਬ ਹੁਣ ਅਹੁਦਾ ਹੀ ਕਹਿ ਸਕਦੇ ਹਾਂ ਇੱਕ ਵੱਡਾ ਬਾਬਾ, ਹਾਂ ਇੰਨੀ ਸਿਕਿਉਰਿਟੀ ਸੀ ਤਾਂ ਰਾਮ ਤਾਂ ਨੇੜੇ ਤੱਕ ਨਹੀਂ ਲੱਗਣ ਦਿੱਤਾ ਗਿਆ ਪੱਤਰਕਾਰ ਨੂੰ, ਕਿਉਂਕਿ ਦੂਰੋਂ ਆਉਂਦੇ ਪੱਤਰਕਾਰ ਨੇ ਉਹਨੂੰ ਸਵਾਲ ਪੁੱਛ ਲਿਆ ਤਾਂ ਨੇੜੇ ਤੱਕ ਪੱਤਰਕਾਰ ਨੂੰ ਜਿਹੜਾ ਨਹੀਂ ਲੱਗਣ ਦਿੱਤਾ ਗਿਆ।
ਹੂੰ ਹੂੰ ਬੜੀ ਸਿਕਿਉਰਿਟੀ ਸੀ। ਹੂੰ ਨੇੜੇ, ਹੂੰ ਦੂਰੋਂ ਹੀ ਪੁੱਛ ਰਿਹਾ ਉਹ ਤਾਂ।
ਉਹ ਇਹ ਉਹ ਰਾਮਦੇਵ ਪਾਸੇ ਸਾਈਡ ਹਰ ਸਾਈਡ ਤਾਂ ਇਦਾਂ ਦਾ ਕੁਛ ਹੈ ਨਾ ਸ਼ਬਦ ਜਿਹੜੇ ਉਹ ਵਰਤੇ ਗਏ ਆ।
ਹੂੰ ਹੂੰ
ਤਾਂ ਮਤਲਬ ਉਹਨੇ ਸਵਾਲ ਬੜਾ ਵਧੀਆ ਪੁੱਛਿਆ ਸੀ। ਉਹਨੇ ਸਵਾਲ ਇਹ ਕਿਹਾ ਸੀ ਕਿ ਬਾਬਾ ਰਾਮਦੇਵ ਆਪਨੇ ਤਬ ਝੂਠ ਕਿਉਂ ਬੋਲਾ? ਤਾਂ ਮਤਲਬ ਸਿੱਧਮ ਸਿੱਧਾ ਤੁਸੀਂ ਇੱਕ ਵਾਰੀ ਪਬਲਿਕ ਦੇ ਵਿੱਚ ਬੈਠ ਕੇ ਸਿੱਧੇ ਤੇ ਸਪਸ਼ਟ ਤੌਰ ਤੇ ਝੂਠ ਬੋਲ ਰਹੇ ਹੋ, ਦਵਾਈਆਂ ਵੇਚੀਆਂ ਕਿ ਕਿਉਂਕਿ ਬੜੀਆਂ ਵਿਕੀਆਂ ਹੋਣਗੀਆਂ, ਬੜੀਆਂ ਉਸ ਵੇਲੇ ਵਿਕੀਆਂ ਵੀ ਹੋਣਗੀਆਂ ਕਿ ਉਹ ਉਸ ਵੇਲੇ ਤੁਸੀਂ ਸਪਸ਼ਟ ਤੌਰ ਤੇ ਝੂਠ ਬੋਲ ਰਹੇ ਹੋ, ਤਾਂ ਫਿਰ ਅੱਜ ਤੁਸੀਂ ਆ ਕੇ ਮਾਫੀ ਮੰਗ ਰਹੇ ਹੋ।
ਹੂੰ ਬੋਲ ਕੇ ਦਵਾਈਆਂ ਵੇਚੀਆਂ, ਪੈਸਾ ਕਮਾਇਆ। ਹੂੰ ਹੂੰ ਹੂੰ
ਸੁਪਰੀਮ ਕੋਰਟ ਨੇ ਇੱਥੋਂ ਤੱਕ ਕਿਹਾ ਕਿ ਮਾਫੀ ਸਾਥੋਂ ਨਹੀਂ, ਮਾਫੀ ਪੂਰੇ ਜਨਤਾ ਤੋਂ ਮੰਗੋ, ਆਵਾਮ ਤੋਂ, ਹਿੰਦੁਸਤਾਨ ਦੀ ਆਵਾਮ ਤੋਂ ਮਾਫੀ ਜਿਹੜੀ ਤੁਹਾਨੂੰ ਮੰਗਣੀ ਚਾਹੀਦੀ, ਜਿਨ੍ਹਾਂ ਨੇ ਤੁਹਾਡੇ ਕਹਿਣ ਤੇ, ਜਿਨ੍ਹਾਂ ਨੇ ਤੁਹਾਡੇ ਦਾਅਵੇ ਤੇ, ਜਿਨ੍ਹਾਂ ਨੇ ਤੁਹਾਡੇ ਇਸ਼ਤਿਹਾਰ ਤੇ ਦਵਾਈਆਂ ਖਰੀਦੀਆਂ, ਜਿਨ੍ਹਾਂ ਨੇ ਤੁਹਾਡੇ ਵਿਸ਼ਵਾਸ ਕੀਤਾ ਕਿ ਕੋਵਿਡ ਨੂੰ ਭਾਈ ਬਾਬਾ ਰਾਮਦੇਵ ਕਹਿ ਰਿਹਾ ਤਾਂ ਸੱਚ ਹੀ ਕਹਿ ਰਿਹਾ ਹੋਣਾ, ਅੱਖਾਂ ਮੀਚ ਕੇ ਬਾਬਾ ਰਾਮਦੇਵ ਦੇਵ ਦੇ ਉੱਪਰ ਵਿਸ਼ਵਾਸ ਕਰਿਆ।
ਲੋਕਾਂ ਤੋਂ। ਅੱਛਾ, ਹੁਣ ਇਹਦਾ ਕੋਈ
ਤੇ ਤੇ ਅੱਜ ਤੇ ਅੱਜ ਬਾਬਾ ਰਾਮਦੇਵ ਜਿਹੜੇ ਨੇ ਉਹ ਮਾਫੀ ਮੰਗ ਰਹੇ ਨੇ। ਹੁਣ ਫਿਰ ਕੀ ਯਕੀਨ ਕਿਸ ਚੀਜ਼ ਤੇ ਕੀਤਾ ਜਾਵੇ? ਬਾਬਾ ਰਾਮਦੇਵ ਦੇ ਉਸ ਦਾਅਵੇ ਤੇ ਯਕੀਨ ਕੀਤਾ ਜਾਵੇ ਜਿਹੜਾ ਬਾਬਾ ਰਾਮਦੇਵ ਨੇ ਨਵੰਬਰ ਦੇ ਵਿੱਚ, ਤਕਰੀਬਨ ਇੱਕੀ ਨਵੰਬਰ ਨੂੰ ਕੀਤਾ ਸੀ ਕਿ ਜੇਕਰ ਅਸੀਂ ਗਲਤ ਹਾਂ ਤਾਂ ਸਾਨੂੰ ਡੈਥ ਪੈਨਲਟੀ ਤੱਕ ਦੇ ਦਿਓ, ਜੇਕਰ ਅਸੀਂ ਗਲਤ ਹਾਂ ਸਾਨੂੰ ਕਰੋੜਾਂ ਦਾ ਜੁਰਮਾਨਾ ਪਾਓ।
ਹੂੰ
ਤਾਂ ਬਾਬਾ ਜੀ ਫਿਰ ਜੁਰਮਾਨਾ ਕਿਉਂ ਨਹੀਂ ਭਰ ਰਹੇ ਤੁਸੀਂ?
ਹੂੰ
ਤਾਂ ਬਾਬਾ ਜੀ ਫਿਰ ਅੱਜ ਡੈਥ ਪੈਨਲਟੀ ਦੀ ਗੱਲ ਤੁਸੀਂ ਕੋਰਟ ਦੇ ਵਿੱਚ ਜਾ ਕੇ ਕਿਉਂ ਨਹੀਂ ਕੀਤੀ ਕਿ ਮੈਂ ਉਸ ਵੇਲੇ ਡੈਥ ਪੈਨਲਟੀ ਦੀ ਗੱਲ ਕਰੀ ਸੀ, ਤਾਂ ਫਿਰ ਦਿਓ ਡੈਥ ਪੈਨਲਟੀ?
ਹੂੰ
ਤੇ ਫਿਰ ਅੱਜ ਜਾ ਕੇ ਮੁਆਫੀਆਂ ਤੁਸੀਂ ਕਿਉਂ ਮੰਗ ਰਹੇ ਹੋ? ਕਿ ਤੁਸੀਂ ਗਲਤ ਹੋ? ਕਿਉਂਕਿ ਤੁਸੀਂ ਸਪਸ਼ਟ ਤੌਰ ਤੇ ਖੁਦ ਹੀ ਆਪ ਹੀ ਮੰਨ ਚੁੱਕੇ ਹੋ ਕਿ ਮੈਂ ਗਲਤ ਸੀ। ਤਾਂ ਫਿਰ ਇਹ ਦੱਸੋ ਕਿ ਆਵਾਮ ਨੂੰ, ਹਿੰਦੁਸਤਾਨ ਦੇ ਲੋਕਾਂ ਨੂੰ ਝੂਠ, ਭਾਰਤ ਦੇ ਲੋਕਾਂ ਨੂੰ ਝੂਠ ਉਸ ਵੇਲੇ ਕਿਉਂ ਬੋਲਿਆ, ਜਿਨ੍ਹਾਂ ਨੇ ਤੁਹਾਡੇ ਤੇ ਅੱਖਾਂ ਮੀਚ ਕੇ ਵਿਸ਼ਵਾਸ ਬਹੁਤੇ ਕਰਦੇ ਹੋਣਗੇ, ਬਹੁਤੇ ਨੇ ਕੀਤਾ ਹੋਵੇਗਾ, ਬਹੁਤੇ ਇਸ ਤੋਂ ਬਾਅਦ ਵੀ ਕਰਨਗੇ, ਤਾਂ ਉਹਨਾਂ ਨੂੰ ਝੂਠ ਜਿਹੜਾ ਤੁਸੀਂ ਕਿਉਂ ਬੋਲਿਆ, ਕਿਉਂ ਝੂਠ ਜਿਹੜਾ ਉਹਨਾਂ ਨੂੰ ਤੁਸੀਂ ਇਹ ਝੂਠ ਕਿਉਂ ਪਰੋਸਿਆ?
ਹੂੰ।
ਹੂੰ
ਅੱਛਾ, ਅਖੀਰ 'ਚ ਇਹ ਦੱਸੋ ਵੀ ਜਿਵੇਂ ਹੁਣ ਅੱਜ ਮਾਫੀ ਮੰਗੀ ਹੈ, ਇਹਦਾ ਉਹਨਾਂ ਦੀਆਂ ਦਵਾਈਆਂ ਤੇ ਉਹਨਾਂ ਦੇ ਬਿਜ਼ਨਸ ਤੇ ਕੋਈ ਕਿਸ ਤਰ੍ਹਾਂ ਦਾ ਤੁਹਾਨੂੰ ਲੱਗਦਾ ਪ੍ਰਭਾਵ ਪੈ ਸਕਦਾ?
ਹੂੰ ਦੇਖੋ, ਮਤਲਬ ਜੇਕਰ ਬਿਜ਼ਨਸ ਦੇ ਪ੍ਰਭਾਵ ਦੀ ਗੱਲ ਕਰੀਏ ਤਾਂ ਉਹ ਉਹਨਾਂ ਨੇ ਦਰਅਸਲ ਦੋ ਐਕਟ ਦੀ ਉਲੰਘਣਾ ਕੀਤੀ ਸੀ, ਠੀਕ ਹੈ, Drug and Magic Remedies Act ਉੱਨੀ ਸੌ ਚੁਰੰਜਾ ਤੇ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਦੋ ਹਜ਼ਾਰ ਉੱਨੀ, ਉਹਨਾਂ ਦੋ ਐਕਟ ਦੀ ਉਲੰਘਣਾ ਦੇ ਤਹਿਤ ਉਹਨਾਂ ਨੇ ਜਿਹੜਾ ਹੈਗਾ, ਜਿਸ ਦੇ ਤਹਿਤ ਉਹਨਾਂ ਨੂੰ ਇਹ ਮੁਆਫੀ ਮੰਗਣੀ ਪਈ ਹੈ। ਇੱਥੇ ਕਿਉਂਕਿ I M A ਦੇ ਵੱਲੋਂ ਵੀ ਇਹ ਕਿਹਾ ਗਿਆ ਕਿ ਇਸ ਚੀਜ਼ ਦੀ ਪੁਸ਼ਟੀ ਨਹੀਂ ਹੁੰਦੀ, ਇਸ ਚੀਜ਼ ਦਾ ਦਾਅਵਾ ਤੁਸੀਂ ਨਹੀਂ ਕਰ ਸਕਦੇ, ਕਿਉਂਕਿ ਸਾਡਾ ਕਾਨੂੰਨ ਜਿਹੜਾ ਹੈਗਾ ਨਾ, ਸਾਡਾ ਕਾਨੂੰਨ ਨਹੀਂ ਕਹਿੰਦਾ ਕਿ ਤੁਸੀਂ ਦਾਅਵੇ ਦੇ ਨਾਲ ਇਸ ਚੀਜ਼ ਨੂੰ ਖੁੱਲ੍ਹੇਆਮ ਪ੍ਰਚਾਰ ਕਰ ਸਕਦੇ ਹੋ, ਪ੍ਰਸਾਰ ਕਰ ਸਕਦੇ ਹੋ।
ਹੂੰ
ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹਦੇ ਨਾਲ ਉਹਨਾਂ ਦੇ ਬਿਜ਼ਨਸ ਦੇ ਉੱਪਰ ਜਿਹੜਾ ਹੈਗਾ ਕਿਸੇ ਤਰ੍ਹਾਂ ਦਾ ਘਾਟਾ ਪੈ ਸਕਦਾ ਜਾਂ ਉਹਨੂੰ ਇਮੇ ਹਾਂ ਇਮੇਜ ਨੂੰ ਜ਼ਰੂਰ ਇਮੇਜ ਨੂੰ ਜ਼ਰੂਰ ਲੱਗ ਸਕਦਾ, ਕਿਉਂਕਿ ਕਿਸੇ ਵੇਲੇ ਜਿਵੇਂ ਮੈਂ ਪਹਿਲਾਂ ਵੀ ਗੱਲ ਕਰੀ ਨਾ ਕਿ ਬਾਬਾ ਰਾਮਦੇਵ ਉਹੀ ਨੇ ਜਿਹੜੇ ਪਹਿਲਾਂ ਸਪਸ਼ਟ ਤੌਰ 'ਤੇ ਖੁੱਲ੍ਹੇਆਮ ਪਬਲਿਕ ਦੇ ਵਿੱਚ ਕਹਿੰਦੇ ਨੇ ਕਿ ਜੇਕਰ ਅਸੀਂ ਗਲਤ ਹਾਂ ਤਾਂ ਸਾਡੇ 'ਤੇ ਜੁਰਮਾਨਾ ਠੋਕਿਆ ਜਾਵੇ, ਲੱਖਾਂ ਨਹੀਂ ਕਰੋੜਾਂ ਦਾ ਜੁਰਮਾਨਾ ਤੁਸੀਂ ਸਾਡੇ 'ਤੇ ਠੋਕ ਸਕਦੇ ਹੋ, ਸਾਨੂੰ ਡੈਥ ਪੈਨਲਟੀ ਤੱਕ ਦੇ ਸਕਦੇ ਹੋ।
ਇਮੇਜ ਨੂੰ, ਸਾਖ ਨੂੰ। ਹੂੰ
ਤੇ ਅੱਜ ਜਾ ਕੇ ਤੁਸੀਂ ਸੁਪਰੀਮ ਕੋਰਟ ਦੇ ਵਿੱਚ ਖੁਦ ਹੀ ਆਪਣਾ ਮੁਆਫੀਨਾਮਾ ਜਿਹੜਾ ਹੈਗਾ ਉਹ ਦਿੰਦੇ ਹੋ ਕਿ ਭਾਈ ਸਾਥੋਂ ਗਲਤੀ ਹੋ ਗਈ, ਸਾਥੋਂ ਜਿਹੜੀ ਅਸੀਂ ਇਸ ਚੀਜ਼ ਦੀ ਮੁਆਫੀ ਮੰਗਦੇ ਹਾਂ। ਤਾਂ ਹਾਂ, ਇਹ ਚੀਜ਼ ਜ਼ਰੂਰ ਆ ਕਿ ਇਮੇਜ 'ਤੇ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਜਿਹੜਾ ਫਰਕ ਪੈਂਦਾ, ਪਰ ਮੈਨੂੰ ਲੱਗਦਾ ਇਹਨਾਂ ਨੂੰ ਇੰਨਾ ਫਰਕ ਜਿਹੜਾ ਪੈਂਦਾ ਨਹੀਂ, ਕੋਈ ਜਿੰਨਾ ਕੁ ਮਤਲਬ ਜਿਹੜੀ ਇਮੇਜ ਦੀ ਆਪਾਂ ਗੱਲ ਕਰਦੇ ਹਾਂ, ਤੁਸੀਂ ਵੀ ਭੂਮਿਕਾ ਦੇ ਵਿੱਚ ਸ਼ੁਰੂਆਤ ਸ਼ੁਰੂਆਤ ਦੇ ਵਿੱਚ ਕਿਹਾ ਸੀ ਕਿ ਇਸ ਤੋਂ ਵਧੇਰੀਆਂ ਸੁਰਖੀਆਂ ਦੇ ਵਿੱਚ ਬਾਬਾ ਰਾਮਦੇਵ ਜਿਹੜੇ ਪਹਿਲਾਂ ਵੀ ਜਿਹੜੇ ਰਹਿ ਚੁੱਕੇ ਆ, ਕਿਉਂਕਿ ਸ਼ਾਇਦ ਉਹ ਵੀ ਭੱਜਣ ਭੁੱਜਣ ਵਾਲਾ ਮਸਲਾ ਕਿ ਸਲਵਾਰਾਂ ਪਾ ਕੇ ਭੱਜਣ ਵਾਲਾ ਮਸਲਾ, ਉਹ ਵੀ ਬਾਬਾ ਰਾਮਦੇਵ ਦੇ ਨਾਲ ਇਸ ਤੋਂ ਪਹਿਲਾਂ ਵੀ ਜੁੜਿਆ ਆਉਂਦਾ।
ਹੂੰ ਹੂੰ ਭੱਜਣ ਭੁੱਜਣ ਵਾਲਾ ਮਸਲਾ ਜੇ। ਹੂੰ
ਹਾਂ, ਪਰ ਇੱਥੇ ਇੱਕ ਗੱਲ ਜ਼ਰੂਰ ਆ ਗਈ ਕਿ ਉਹਨਾਂ ਨੇ ਇੱਕ ਗੱਲ ਹੋਰ ਕਹੀ ਆ, ਦੇਸ਼ ਦੀ ਦੇਸ਼ ਦੇ ਲਈ ਮੈਂ ਕੰਮ ਕਰ ਰਿਹਾ, ਦੇਸ਼ ਇਹ ਆੜ, ਇਸ ਚੀਜ਼ ਦੀ ਆੜ ਲੈ ਕੇ ਉਹਨਾਂ ਨੇ ਇੱਕ ਜਿਹੜਾ ਬਿਆਨ ਦਿੱਤਾ ਹੋਇਆ ਉਹ ਉਹ ਇਹ ਆ, ਉਹ ਕਹਿੰਦੇ ਨੇ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੀਆਂ ਦਵਾਈਆਂ ਵਰਤ ਕੇ ਦੇਸ਼ ਦੀ ਜਿਹੜੀ ਜਨਤਾ ਆ ਉਹ ਸਵਸਥ ਰਵੇ, ਇਸ ਤੇ ਕਰਕੇ ਅਸੀਂ ਮਤਲਬ ਸਾਡਾ ਇਹ ਮੇਨ ਮਕਸਦ ਆ।
ਹੂੰ ਹੂੰ ਹੂੰ
ਤਾਂ ਸੁਪਰੀਮ ਕੋਰਟ ਦੇ ਵੱਲੋਂ ਸਿੱਧੇ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਗਿਆ ਕਿ ਤੁਸੀਂ ਦੇਸ਼ ਦੀ ਆੜ ਨਾ ਲਵੋ, ਜਿਹੜੀ ਤੁਹਾਡੀ ਗਲਤੀ ਹੈ ਉਹ ਗਲਤੀ ਹੈ, ਠੀਕ ਹੈ।
ਹੂੰ ਹੂੰ
ਤੁਸੀਂ ਆਪਣਾ ਬਿਜ਼ਨਸ ਚਲਾਉਣਾ ਚਾਹੁੰਦੇ ਹੋ ਜਾਂ ਤੁਸੀਂ ਦੇਸ਼ ਦੀ ਜਨਤਾ ਨੂੰ ਜਿਹੜਾ ਹੈਗਾ ਉਹ ਸ- ਸ- ਸਵਸਥ ਰੱਖਣਾ ਚਾਹੁੰਦੇ ਹੋ?
ਹੂੰ ਹੂੰ
ਤੇ ਇਹੋ ਜਿਹਾ ਕੀ ਆ ਭਾਈ ਤੁਹਾਡੀਆਂ ਤੁਹਾਡੀਆਂ ਦਵਾਈਆਂ ਦੇ ਵਿੱਚ ਜਿਹੜਾ ਤੇ ਭਾਈ ਦੇਸ਼ ਦੀ ਜਨਤਾ ਜਿਹੜੀ ਆ ਹੁਣ ਤੱਕ ਸਵਸਥ ਨਹੀਂ ਹੈਗੀ ਜਾਂ ਹੁਣ ਤੱਕ ਜਿਹੜੀ ਹੈਗੀ ਉਹ ਸਿਹਤਮੰਦ ਨਹੀਂ ਹੈਗੀ, ਤੁਹਾਡੀਆਂ ਦਵਾਈਆਂ ਦੇ ਨਾਲ ਹੀ ਜਿਹੜੀ ਆ ਸਿਹਤਮੰਦ ਹੋਊਗੀ?
ਹੂੰ
ਤਾਂ ਇਸ ਚੀਜ਼ ਦੀ ਫਟਕਾਰ ਵੀ ਜਿਹੜੀ ਆ ਸੁਪਰੀਮ ਕੋਰਟ ਦੇ ਵੱਲੋਂ ਲਗਾਈ ਗਈ ਹੈ। ਪਰ ਵੱਡੇ ਸਵਾਲ, ਜਿਵੇਂ ਤੁਸੀਂ ਵੀ ਪਹਿਲਾਂ ਕਿਹਾ ਸੀ, ਵੱਡੇ ਸਵਾਲ ਇਹੀ ਖੜੇ ਹੁੰਦੇ ਨੇ ਕਿ ਸਿੱਧਮ ਸਿੱਧੇ ਤੌਰ ਤੇ ਜਦੋਂ ਇਹ ਪ੍ਰਚਾਰਿਆ ਜਾ ਰਿਹਾ ਸੀ, ਸਿੱਧਮ ਸਿੱਧੇ ਤੌਰ ਤੇ ਜਦੋਂ ਇਹ ਪ੍ਰਸਾਰਿਆ ਜਾ ਰਿਹਾ ਸੀ ਕਿ ਭਾਈ ਸਾਡੀ ਦਵਾਈ ਅ, ਇਸ ਚੀਜ਼ ਨੂੰ ਠੀਕ ਕਰੂ, ਕੋਵਿਡ ਨੂੰ ਠੀਕ ਕਰੂ, ਕਰੋਨਾ ਨੂੰ ਠੀਕ ਕਰੂ, ਤਾਂ ਉਸ ਵੇਲੇ ਕੇਂਦਰ ਸਰਕਾਰ ਕੀ ਕਰ ਰਹੀ ਸੀ? ਤਾਂ ਇਹ 'ਚ ਅੱਧ- ਇਹ 'ਚ ਕੋਈ ਦੋ ਰਾਏ ਨਹੀਂ ਕਿ ਕੇਂਦਰ ਸਰਕਾਰ ਦਾ ਹੱਥ, ਸੈਂਟਰ ਸਰਕਾਰ ਦਾ ਹੱਥ ਬਾਬਾ ਰਾਮਦੇਵ ਦੇ ਸਿਰ ਤੇ, ਬਾਬਾ ਰਾਮਦੇਵ ਦੀ ਪਿੱਠ ਤੇ ਕੇਂਦਰ ਸਰਕਾਰ ਦਾ ਹੱਥ, ਸੈਂਟਰ ਸਰਕਾਰ ਦਾ ਹੱਥ ਰਿਹਾ।
ਹੂੰ
ਤਾਂ ਇਸ ਦੀ ਫਟਕਾਰ ਅੱਜ ਸੁਪਰੀਮ ਕੋਰਟ ਦੇ ਵੱਲੋਂ ਵੀ ਬਾਬਾ ਰਾਮਦੇਵ ਨੂੰ ਜਿਹੜੀ ਆ ਲਗਾਈ ਗਈ ਆ। ਤਾਂ ਜੇਕਰ ਤੁਸੀਂ ਉਲੰਘਣਾ ਕਰੋਗੇ, ਦੇਖੋ ਇੱਕ ਇੱਕ ਗੱਲ ਤਾਂ ਸਪਸ਼ਟ ਸਾਫ਼ ਹੋ ਗਈ ਕਿ ਜੇਕਰ ਤੁਸੀਂ ਉਲੰਘਣਾ ਕਰੋਗੇ ਤਾਂ ਤੁਸੀਂ- ਚਾਹੇ ਤੁਸੀਂ ਕਿੱਡੇ ਵੀ ਹੋ, ਕਿੱਥੇ ਕਿਹੜੇ ਵੀ ਅਹੁਦੇ ਤੇ ਹੈਗੇ ਹੋ, ਤਾਂ ਉਦੋਂ ਤੁਹਾਨੂੰ ਜਿਹੜਾ ਹੈਗਾ ਗਿਲਟੀ ਫੀਲ ਜਿਹੜਾ ਹੋਣਾ ਪਊ, ਜੇਕਰ ਤੁਸੀਂ ਗਲਤ ਜੇਕਰ ਤੁਸੀਂ ਗਲਤ ਹੋ, ਜਿਸ ਤਰ੍ਹਾਂ ਦੇ ਨਾਲ ਅੱਜ ਬਾਬਾ ਰਾਮਦੇਵ ਨੂੰ ਜਿਹੜਾ ਹੋਣਾ ਪਿਆ।
ਹੂੰ ਹੂੰ
ਤਾਂ ਸ਼ਾਇਦ ਮੈਨੂੰ ਇਹ ਲੱਗਦਾ ਕਿ ਸ਼ਾਇਦ ਬਾਬਾ ਰਾਮਦੇਵ ਨੇ ਨਹੀਂ ਸੋਚਿਆ ਹੋਣਾ ਕਿ ਠੀਕ ਆ, ਪ੍ਰਚਾਰ ਅ, ਅ, ਸੈਂਟਰ ਸਰਕਾਰ ਮੇਰੇ ਨਾਲ ਖੜੀ ਹੈ ਤੇ ਮੈਨੂੰ ਕਿਹੜਾ ਹੱਥ ਪਾ ਜਾਊਗਾ।
ਹੂੰ ਨਾਲ ਹੂੰ
ਪਰ ਇਹ ਨਹੀਂ ਪਤਾ ਕਿ ਕਾਨੂੰਨ ਸਭ ਤੋਂ ਉੱਚਾ ਹੁੰਦਾ ਆ ਤੇ ਕਾਨੂੰਨ ਜਿਹੜਾ ਹੈਗਾ, ਕਾਨੂੰਨ ਤੋਂ ਉੱਪਰ ਤੁਸੀਂ ਨਹੀਂ ਹੈਗੇ, ਕਿਉਂਕਿ ਇਸ ਤੋਂ ਪਹਿਲਾਂ ਇਹ ਵੀ ਬਤੇ ਬੜੇ ਟਾਈਟਲ ਦੇ ਵਿੱਚ ਖਬਰਾਂ ਚੱਲੀਆਂ ਕਿ ਬਾਬਾ ਰਾਮਦੇਵ ਕਾਨੂੰਨ ਤੋਂ ਉੱਪਰ ਹੋ ਗਏ।
ਹੂੰ
ਜਦੋਂ ਤੁਹਾਨੂੰ ਕਾਨੂੰਨ ਇੱਕ ਵਾਰੀ ਕਹਿ ਰਿਹਾ ਕਿ ਤੁਸੀਂ ਪ੍ਰਚਾਰ ਪ੍ਰਸਾਰ ਨਹੀਂ ਕਰ ਸਕਦੇ, ਵਿਗਿਆਪਨ ਜਿਹੜਾ ਇਸ ਤਰ੍ਹਾਂ ਦੇ ਨਾਲ ਤੁਸੀਂ ਨਹੀਂ ਪ੍ਰਸਾਰ ਕਰ ਸਕਦੇ, ਪਰ ਉਸ ਤੋਂ ਬਾਅਦ ਵੀ ਤੁਸੀਂ ਪ੍ਰਚਾਰ ਪ੍ਰਸਾਰ ਕਰ ਰਹੇ ਹੋ, ਕਿ ਤਾਂ ਕੀ ਤੁਸੀਂ ਕਾਨੂੰਨ ਤੋਂ ਉੱਪਰ ਹੋ ਗਏ?
ਹੂੰ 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 ਹੂੰ
ਪਰ ਅੱਜ ਸ਼ਾਇਦ ਬਾਬਾ ਰਾਮਦੇਵ ਦੇ ਸਮਝ ਦੇ ਵਿੱਚ ਇੱਕ ਗੱਲ ਜ਼ਰੂਰ ਪੈ ਗਈ ਹੋਣੀ ਆ ਕਿ ਸਭ ਤੋਂ ਉੱਪਰ ਕਾਨੂੰਨ ਆ, ਜਿਸ ਦੇ ਕਰਕੇ ਅੱਜ ਬਾਬਾ ਰਾਮਦੇਵ ਨੂੰ ਅ, ਸੁਪਰੀਮ ਕੋਰਟ ਦੇ ਵਿੱਚ ਆ ਕੇ ਮੁਆਫੀ ਮੰਗਣੀ ਪਈ ਆ।
ਹੂੰ ਹੂੰ
ਜਿਸ ਚੀਜ਼ ਦਾ ਕਦੇ ਉਹ ਦਾਅਵਾ ਕਰਦੇ ਸੀ, ਅੱਜ ਕਹਿਣਾ ਪਿਆ ਕਿ ਭਾਈ ਸਾਥੋਂ ਜਿਹੜੀ ਆ ਉਹ ਗਲਤੀ ਜਿਹੜੀ ਆ ਉਹ ਹੋਈ ਆ।
ਧੰਨਵਾਦ। ਅਸੀਂ ਗੱਲਬਾਤ ਕਰ ਰਹੇ ਸੀਗੇ ਗੱਲ ਪਤੇ ਦੀ ਪ੍ਰੋਗਰਾਮ ਬਾਬਾ ਰਾਮਦੇਵ ਬਾਰੇ। ਅ, ਤੁਸੀਂ ਲਗਾਤਾਰ ਬਣੇ ਰਹੋ R M B television ਦੇ ਨਾਲ। ਧੰਨਵਾਦ।